ਹਾਂਜੀ, ਅੱਜ 1 ਮਈ ਦਾ ਦਿਨ ਆ, ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜਾ ਅੱਜ ਮਜ਼ਦੂਰ ਦਿਵਸ ਮਨਾਇਆ ਜਾਂਦਾ 1 ਮਈ ਵਾਲੇ ਦਿਨ, ਅਤੇ ਲੇਬਰ ਡੇ ਵੀ ਬੋਲਿਆ ਜਾਂਦਾ 1 ਮਈ ਨੂੰ। ਅਤੇ ਇਹ ਜਿਹੜਾ ਕਿਉਂ ਮਨਾਇਆ ਜਾਂਦਾ, ਇਸ ਦਾ ਕਾਰਨ, ਅਤੇ ਇਹ ਮਨਾਇਆ ਜਾਂਦਾ ਗਾ, ਅਮਰੀਕਾ ਦੇ ਵਿੱਚ ਇੱਕ ਸ਼ਹਿਰ ਪੈਂਦਾ ਸੀ ਸ਼ਿਕਾਗੋ, ਉੱਥੇ ਲੇਬਰਾਂ ਨੇ, ਮਜ਼ਦੂਰਾਂ ਨੇ ਰਲ ਕੇ ਉੱਥੇ ਉਹਨਾਂ ਨੇ ਇਹ ਮੰਗਿਆ ਸੀਗਾ ਵੀ ਸਾਡਾ ਜਿਹੜਾ 8 ਘੰਟੇ ਕੰਮ ਲੇਬਰ ਕਰੇ। ਅਤੇ ਉਹਦੇ ਵਿੱਚ ਪਹਿਲਾਂ ਸਮੇਂ ਦੇ ਵਿੱਚ ਇੱਦਾਂ ਦਾ ਸਿਸਟਮ ਸੀਗਾ ਵੀ ਦਿਨ ਰਾਤ ਹੀ ਕੰਮ ਕਰੀ ਜਾਂਦੇ ਸੀ, 16-16 ਘੰਟੇ, 18-18 ਘੰਟੇ ਲੋਕ ਦਿਨ ਰਾਤ ਕੰਮ ਕਰੀ ਜਾਂਦੇ ਸੀ, ਲੇਬਰ ਕੰਮ ਕਰੀ ਜਾਂਦੀ ਰਹਿੰਦੀ ਸੀਗੀ। ਅਤੇ ਲੇਬਰ ਉਹਨਾਂ ਨੂੰ ਪੈਸਾ ਉਨਾ ਮਿਲਦਾ ਨਹੀਂ ਸੀ ਜਿੰਨਾ ਉਹ ਕੰਮ ਕਰਦੇ ਸੀਗੇ। ਹੌਲੀ ਹੌਲੀ ਸਮਾਂ ਪਿਆ ਅਤੇ ਜਿਵੇਂ ਜਿਵੇਂ ਮਜ਼ਦੂਰ ਕੰਮ ਕਰਦੇ ਸੀ, ਉਹਨਾਂ ਨੂੰ ਪਤਾ ਲੱਗਿਆ ਵੀ ਯਾਰ ਆਪਾਂ ਦਿਨ ਰਾਤ ਇੱਦਾਂ ਕੰਮ ਕਰਦੇ ਹਾਂ। ਫਿਰ ਉਹਨਾਂ ਨੇ ਏਕਾ ਕੀਤਾ। ਏਕਾ ਕਰਕੇ ਉਹਨਾਂ ਨੇ ਕਾਫੀ ਵਾਰ ਉੱਥੋਂ ਦੀਆਂ ਸਰਕਾਰਾਂ ਨੂੰ, ਉੱਥੋਂ ਦੇ ਜਿਹੜੇ ਵੱਡੇ ਲੀਡਰ ਸੀ ਕੋਈ, ਉਹਨਾਂ ਅੱਗੇ ਉਹਨਾਂ ਨੇ ਅਪੀਲਾਂ ਕੀਤੀਆਂ ਵੀ ਸਾਨੂੰ ਜਿਹੜਾ 8 ਘੰਟੇ ਦਾ ਸਮਾਂ ਦਿੱਤਾ ਜਾਵੇ, 8 ਘੰਟੇ ਅਸੀਂ ਜਿਹੜਾ ਕੰਮ ਕਰ ਸਕੀਏ, ਵੀ ਸਾਨੂੰ ਇੱਦਾਂ ਦੀਆਂ ਕੋਈ ਹਦਾਇਤਾਂ ਦਿੱਤੀਆਂ ਜਾਣ ਅਤੇ ਅਸੀਂ 8 ਘੰਟੇ ਕੰਮ ਕਰ ਸਕੀਏ। ਅਤੇ ਉੱਥੋਂ ਉਹਨਾਂ ਨੂੰ ਕਾਫੀ ਟਾਈਮ ਕਹਿੰਦੇ ਹੋਏ, ਜਿਵੇਂ ਪਤਾ ਹੀ ਹੁੰਦਾ ਆਪਾਂ ਨੂੰ, ਕੋਈ ਵੀ ਸ਼ਿਕਾਇਤਾਂ ਜਦੋਂ ਆਪਾਂ ਲੈ ਕੇ ਜਾਂਦੇ ਹਾਂ ਕਿਸੇ ਤੱਕ, ਉਹ ਐਂ ਤਾਂ ਹੈ ਨਹੀਂ ਵੀ ਤੁਰੰਤ ਹੀ ਕਰ ਦਿੰਦੇ ਨੇ ਪੂਰੀਆਂ, ਪਤਾ ਨਹੀਂ ਕਿੱਦੇ ਕਦੇ ਲੱਗੇ ਹੋਏ ਸੀਗੇ, ਚੱਲਦਾ ਚਲਾਉਂਦਾ ਕੰਮ। ਇੱਕ ਦਿਨ ਉਹਨਾਂ ਨੇ ਇਕੱਠੇ ਹੋ ਕੇ ਸਾਰੇ ਮਜ਼ਦੂਰਾਂ ਨੇ ਸੋਚਿਆ ਵੀ ਐਂ ਤਾਂ ਕੋਈ ਆਪਾਂ ਨੂੰ ਸੁਣਦਾ ਨਹੀਂ। ਉਹਨਾਂ ਨੇ ਫਿਰ ਇੱਕ ਦਿਨ ਰਲ ਕੇ ਇੱਕ ਇਕੱਠ ਰੱਖ ਲਿਆ। ਉਹਨਾਂ ਨੇ ਇਕੱਠ ਰੱਖ ਲਿਆ, ਇੱਕ ਰਾਏ ਕਰਕੇ ਜਿਹੜੇ ਚਾਰ ਬੰਦੇ ਉਹਨਾਂ 'ਚੋਂ ਆਗੂ ਹੋ ਗਏ ਸੀਗੇ, ਅਤੇ ਆਗੂ ਬਣ ਗਏ ਜਦੋਂ ਉਹਨਾਂ ਦੇ ਵਿੱਚੋਂ, ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਸ਼ਾਂਤਮਈ ਦੇ ਢੰਗ ਨਾਲ ਆਪਾਂ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਗਾ। ਅਤੇ ਉਹਨਾਂ ਨੇ ਉੱਥੇ ਬੈਠ ਕੇ ਇੱਕ ਧਰਨਾ ਮੁਜ਼ਾਹਰਾ, ਜਿਵੇਂ ਕਹਿੰਦੇ ਹੁੰਦੇ, ਧਰਨਾ ਰੱਖਿਆ ਅਤੇ ਸਰਕਾਰ ਦੇ ਅੱਗੇ, ਉਹ ਵੱਡੇ ਲੋਕਾਂ ਦੇ ਅੱਗੇ ਜਿਹੜੇ ਪੈਸੇ ਵਾਲੇ ਸੀ, ਧਨਾਢ ਲੋਕ ਸੀਗੇ, ਅਤੇ ਜਿਹੜੇ ਐਂ ਸੋਚਦੇ ਸੀ ਜੇ ਮਜ਼ਦੂਰ 8 ਘੰਟੇ ਕੰਮ ਕਰਨਗੇ ਤਾਂ ਵੀ ਸਾਨੂੰ ਇਹਨਾਂ ਨੂੰ ਲੇਬਰਾਂ ਵੱਧ ਦੇਣੀਆਂ ਪੈਣਗੀਆਂ, ਸਾਡੇ ਕੰਮ ਨਹੀਂ ਹੋਣੇ। ਫੈਕਟਰੀਆਂ ਵਾਲਿਆਂ ਨੂੰ ਸਾਰਿਆਂ ਨੂੰ ਉੱਦਾਂ ਦਾ ਹੁੰਦਾ ਨਾ ਸਿਸਟਮ, ਜਿਵੇਂ ਹੁਣ ਵੀ ਅੱਜ ਕੱਲ੍ਹ ਲੋਕਾਂ ਦੇ ਵਿੱਚ ਇੰਡੀਆ 'ਚ ਵੀ ਚੱਲ ਰਿਹਾ, ਅਤੇ ਇੱਦਾਂ ਦੀਆਂ ਸਿਸਟਮ ਹੁੰਦੇ ਨੇ, ਕਿਉਂਕਿ 8 ਘੰਟੇ ਕੰਮ ਬਣਦਾ ਮਜ਼ਦੂਰ ਦਾ। ਅਤੇ ਉਸ ਦੇ ਵਿੱਚ ਜਦੋਂ ਉਹ ਗੱਲਾਂ ਚੱਲਦੀਆਂ ਚਲਾਉਂਦੀਆਂ, ਜਦੋਂ ਉਹਨਾਂ ਨੇ ਇੱਕ ਰੋਸ ਪ੍ਰਦਰਸ਼ਨ ਕੀਤਾ, ਉਹਨਾਂ ਨੇ ਇੱਕ ਸ਼ਾਂਤਮਈ ਦੇ ਢੰਗ ਨਾਲ ਇੱਕ ਆਪਦਾ ਇਕੱਠ ਕੀਤਾ। ਇਕੱਠ ਕੀਤਾ, ਜਿਹੜੇ ਪੈਸੇ ਵਾਲੇ ਲੋਕ ਸੀਗੇ ਉਹ ਜਾ ਕੇ ਸਰਕਾਰਾਂ ਨੂੰ ਕਹਿੰਦੇ ਵੀ ਜੇ ਇਹ ਇੱਦਾਂ ਦਾ ਕੰਮ ਕਰਨਗੇ, ਜਿਹੜੇ ਲੋਕ ਐਂ ਕਹਿੰਦੇ ਸੀ ਵੀ ਸਾਡਾ ਕੰਮ ਨਹੀਂ ਹੋਣਾ, ਉਹਨਾਂ ਨੇ ਜਾ ਕੇ ਸਰਕਾਰਾਂ ਨੂੰ ਕਿਹਾ ਵੀ ਇਹਨਾਂ ਦੀ ਕੋਈ ਮੰਗ ਪੂਰੀ ਨਹੀਂ ਕਰਨੀ।
ਉਹਨਾਂ ਨੂੰ ਧੱਕੇ ਮਾਰੇ, ਠਾਏ, ਉਹਨਾਂ ਦੇ ਲੱਤਾਂ ਸੋਟੀਆਂ ਮਾਰੀਆਂ, ਜਿਵੇਂ ਵੀ ਕੁਛ ਕੀਤਾ, ਉਹਨਾਂ ਨਾਲ ਬਹੁਤ ਕੁਛ ਕੀਤਾ। ਉਹਨਾਂ ਨੇ ਮਜ਼ਦੂਰਾਂ ਨੇ ਜਦੋਂ ਕਿਹਾ ਵੀ ਸਾਡੀ ਮੰਗ ਮਨਜ਼ੂਰ ਕਰੋ, ਉਹਨਾਂ ਨੇ ਨਹੀਂ ਕਰਦੇ ਸੀਗੇ, ਤਾਂ ਉੱਥੇ ਉਸ ਦਿਨ ਉੱਥੇ ਖੂਨ ਖਰਾਬਾ ਹੋਇਆ, ਉਹਨਾਂ ਦੇ ਸੱਟਾਂ ਮਾਰੀਆਂ ਗਈਆਂ। ਛੇ ਜਿਹੜੇ ਮਜ਼ਦੂਰ ਸੀਗੇ ਉੱਥੇ, ਉਹ ਮਰ ਗਏ ਅਤੇ ਉਹਨਾਂ ਦੀ ਡੈਥ ਹੋ ਗਈ ਸੀਗੀ। ਅਤੇ ਇੱਕ ਜ਼ਿਕਰ ਕੀਤਾ ਗਿਆ ਗਾ ਵੀ ਇੱਕ ਬੱਚੇ ਦੀ ਵੀ ਉੱਥੇ ਵਿੱਚ ਡੈਥ ਹੋਈ ਹੋਈ ਆ, ਵੀ ਉਸ ਜਦੋਂ ਮੰਗ ਮੰਗਦੇ ਸੀਗੇ ਉਦੋਂ ਇੱਕ ਬੱਚੇ ਦੀ ਵੀ ਡੈਥ ਹੋਈ ਸੀ। ਅਤੇ ਬਹੁਤ ਜ਼ਿਆਦਾ ਮਜ਼ਦੂਰ ਸੀ ਜਿਹੜੇ ਸੱਟਾਂ ਫੇਟਾਂ ਮਾਰੀਆਂ ਗਈਆਂ, ਉਹਨਾਂ ਨੂੰ ਬਹੁਤ ਜ਼ਿਆਦਾ ਜ਼ਖਮੀ ਹੋ ਗਏ। ਅਤੇ ਉਹਨਾਂ ਦੇ ਵਿੱਚ ਜਿਹੜੇ ਚਾਰ ਆਗੂ ਸੀਗੇ, ਜਿਹੜੀਆਂ ਸਰਕਾਰਾਂ ਸੀ, ਸਰਕਾਰਾਂ ਨੇ ਉਹ ਚਾਰ ਜਿਹੜੇ ਆਗੂ ਸੀ ਮਜ਼ਦੂਰ, ਉਹਨਾਂ ਨੂੰ ਇੱਕ ਫਾਹਾ ਲਾਇਆ ਗਿਆ। ਅੱਗੇ ਫਾਹਾ ਕਹਿ ਦਿੰਦੇ ਸੀ, ਫਾਹਾ ਲਾਇਆ ਗਿਆ, ਯਾਨੀ ਕਿ ਫਾਂਸੀ ਦਿੱਤੀ ਗਈ ਸਰਕਾਰਾਂ ਵੱਲੋਂ, ਉੱਥੋਂ ਦੀਆਂ ਅਮਰੀਕਾ ਜਿਹੜੀਆਂ ਸਰਕਾਰਾਂ ਸੀਗੀਆਂ। ਅਤੇ ਉੱਥੋਂ ਜਦੋਂ ਉਹਨਾਂ ਨੂੰ ਤਾਂ ਫਾਹਾ ਦਿੱਤਾ ਗਿਆ, ਫਾਂਸੀ ਲਾਈ ਗਈ, ਅਤੇ ਉਸ ਤੋਂ ਬਾਅਦ ਟਾਈਮ ਪੈਂਦਾ ਹੋਇਆ ਮਜ਼ਦੂਰਾਂ ਨੂੰ ਜਦੋਂ ਕੇਸ ਝਗੜਦੇ ਰਹੇ, ਲੜਦੇ ਰਹੇ, ਕਾਫੀ ਲੰਬਾ ਸਮਾਂ ਚੱਲੀ ਗਿਆ। ਅਤੇ ਉਸ ਤੋਂ ਬਾਅਦ ਜਦੋਂ ਉਹ ਆਪਦਾ ਕੇਸ ਜਿੱਤੇ, ਤਾਂ ਉਸ ਤੋਂ ਬਾਅਦ ਜਿਹੜੇ ਮਜ਼ਦੂਰ ਨੂੰ 8 ਘੰਟਿਆਂ ਦਾ ਕੰਮ ਕਰਨ ਦਾ ਲੇਬਰ ਦਾ ਟਾਈਮ ਦਿੱਤਾ। ਅਤੇ ਉਸ ਤੋਂ ਬਾਅਦ ਜਿਹੜਾ ਇਹ 1 ਮਈ ਨੂੰ ਉੱਥੇ ਜਿਹੜਾ ਸ਼ਿਕਾਗੋ ਸ਼ਹਿਰ ਸੀਗਾ, ਉੱਥੋਂ ਦੇ ਮਜ਼ਦੂਰਾਂ ਨੂੰ ਜਿਹੜਾ ਉਹਨਾਂ ਨੇ ਕੇਸ ਜਿੱਤ ਕੇ ਇਹ ਜਿਹੜਾ ਰੂਲ ਲਾਗੂ ਕਰਤਾ ਸੀ। ਇਹ ਦਿਨ 1 ਮਈ 1886 ਦੇ ਵਿੱਚ ਜਿਹੜਾ ਇਹ ਇੱਕ ਦਿਵਸ ਮਨਾਉਣਾ ਸ਼ੁਰੂ ਹੋ ਗਿਆ ਸੀ। ਇਹ ਐਂ ਨਹੀਂ ਹੈਗਾ ਵੀ ਸਾਰੇ ਦੇਸ਼ਾਂ ਦੇ ਵਿੱਚ ਇੱਕ ਦਿਨ ਹੀ ਲਾਗੂ ਹੋ ਗਿਆ ਸੀਗਾ। ਪਹਿਲਾਂ ਉੱਥੋਂ ਦੇ ਜਿਹੜੇ ਮਜ਼ਦੂਰ ਸੀ, ਉਹਨਾਂ ਨੇ ਕੇਸ ਜਿੱਤਿਆ, ਉੱਥੇ ਇਹ ਜਿਹੜਾ 8 ਘੰਟਿਆਂ ਦਾ ਕੰਮ ਲਾਗੂ ਹੋਇਆ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਟਾਈਮ ਪੈਂਦਾ ਪੈਂਦਾ ਜਿੰਨੀਆਂ ਵੀ ਕੰਟਰੀਆਂ ਸੀ, ਜਿੰਨੇ ਵੀ ਦੇਸ਼ ਸੀਗੇ, ਉਸ ਤੋਂ ਬਾਅਦ ਹਰ ਇੱਕ ਦੇਸ਼ਾਂ ਦੇ ਵਿੱਚ ਇਹ ਰੂਲ ਚੱਲਦੇ ਗਏ। ਅਤੇ ਇਹ ਦਿਨ ਜਿਹੜੇ ਅੱਜ ਆਪਣੇ ਭਾਰਤ ਦੇ ਵਿੱਚ ਵੀ ਮਨਾਇਆ ਜਾਂਦਾ, ਇਹ ਆਪਣੇ ਭਾਰਤ ਦੇ ਵਿੱਚ ਕਿਹਾ ਜਾਂਦਾ ਵੀ 1 ਮਈ 1923 ਦੇ ਵਿੱਚ ਮਨਾਉਣਾ ਸ਼ੁਰੂ ਕੀਤਾ ਸੀਗਾ। ਵਿੱਚ ਲਿਖੀਆਂ ਹੋਈਆਂ ਗੱਲਾਂ ਨੇ, ਕਹਿਣ ਦੀਆਂ ਗੱਲਾਂ ਨੇ, ਬਾਕੀ ਟਾਈਮ ਪਤਾ ਨਹੀਂ ਇਹਦਾ ਕੁਛ ਵੀ, ਵੀ ਕਦੋਂ ਕਦੋਂ ਸਿਸਟਮ ਕਿਹੜੇ ਕਿਹੜੇ ਲਾਗੂ ਹੋਏ ਨੇ, ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਕਿੰਨੇ ਟਾਈਮ ਬਾਅਦ ਹੋਇਆ। ਅਤੇ ਇਹ ਸਿਸਟਮ ਆ ਜਿਹੜਾ ਮਜ਼ਦੂਰ ਦਿਵਸ ਆ, ਇਹ ਇਸ ਤਰ੍ਹਾਂ ਮਨਾਇਆ ਗਿਆ। ਜਿਹੜਾ ਇੱਕ ਮਜ਼ਦੂਰ ਦਾ ਝੰਡਾ ਗਾ, ਜਿਹੜਾ ਉਹ ਰੈੱਡ ਕਲਰ ਦਾ ਸੀਗਾ, ਉਹ ਕਿਉਂ ਰੈੱਡ ਕਲਰ ਦਾ ਦਿੱਤਾ ਗਿਆ ਗਾ?
ਕਿਉਂਕਿ ਜਦੋਂ ਇਹਦੇ ਵਿੱਚ ਜ਼ਿਕਰ ਕੀਤਾ ਗਿਆ, ਇਹਦਾ ਆਪਾਂ ਧਿਆਨ ਨਾਲ ਸਾਰਾ ਇਤਿਹਾਸ ਪੜ੍ਹਾਂਗੇ ਤਾਂ ਆਪਾਂ ਨੂੰ ਉੱਥੋਂ ਪਤਾ ਲੱਗੂਗਾ। ਅਤੇ ਜਿਹੜਾ ਸਫੈਦ ਝੰਡਾ ਸੀਗਾ ਉਹਨਾਂ ਕੋਲੇ, ਮਜ਼ਦੂਰਾਂ ਕੋਲੇ, ਜਦੋਂ ਉਹ ਲੈ ਕੇ ਬੈਠੇ ਸੀਗੇ ਇੱਕ ਰੋਸ ਪ੍ਰਦਰਸ਼ਨ, ਜਦੋਂ ਰੋਸ ਪ੍ਰਦਰਸ਼ਨ ਕੀਤਾ ਸੀਗਾ ਉਹਨਾਂ ਨੇ ਬੈਠ ਕੇ ਸ਼ਾਂਤਮਈ ਢੰਗ ਦੇ ਨਾਲ, ਕਲਰ ਦਾ ਝੰਡਾ ਹੋ ਗਿਆ ਸੀ। ਉਸ ਤੋਂ ਬਾਅਦ ਖੂਨ ਦੇ ਜਿਹੜਾ ਆਪਣਾ ਮਜ਼ਦੂਰ ਦਿਵਸ ਦਾ ਝੰਡਾ ਗਾ, ਉਹ ਰੈੱਡ ਹੋਣ ਦੇ ਕਾਰਨ ਉੱਥੋਂ ਉਹ ਜਦੋਂ ਖੂਨ ਦੇ ਨਾਲ ਰੈੱਡ ਹੋ ਗਿਆ ਸੀ, ਉਹ ਰੈੱਡ ਝੰਡਾ ਹੀ ਉਦੋਂ ਬਾਅਦ ਇਹਨੂੰ ਸਮਾਪਤ ਕੀਤਾ ਗਿਆ, ਇਸ ਨੂੰ ਬਣਾਇਆ ਗਿਆ। ਅਤੇ ਉਦੋਂ ਬਾਅਦ ਜਿਹੜਾ ਮਜ਼ਦੂਰ ਦੇ ਝੰਡੇ ਨੂੰ ਰੰਗ ਦਿੱਤਾ ਗਿਆ, ਉਹ ਰੈੱਡ ਕਲਰ ਦਾ ਤਾਂ ਦਿੱਤਾ ਗਿਆ ਗਾ। ਅਤੇ ਇਸ ਦੇ ਵਿੱਚ ਜਦੋਂ ਆਪਾਂ ਕੋਈ ਪੜ੍ਹੀਏ ਜਾਂ ਕੋਈ ਅੱਗੇ ਜ਼ਿਕਰ ਕਰੀਏ, ਜਿੰਨੀ ਕੁ ਮੈਨੂੰ ਨੌਲੇਜ ਸੀ ਮੈਂ ਉਨੀ ਕੁ ਬਾਰੇ ਗੱਲ ਕਰ ਰਿਹਾ। ਅਤੇ ਇਸ ਬਾਰੇ ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ ਵੀ ਇਹ ਗੱਲਾਂ ਸੱਚੀਆਂ ਨੇ? ਮਜ਼ਦੂਰਾਂ ਨੂੰ ਵੀ ਸੋਚਣਾ ਚਾਹੀਦਾ ਵੀ ਹਾਂ, ਕੀ ਕੰਮ ਆਗੇ, ਕੀ ਨਹੀਂ। ਅਤੇ ਅੱਜ ਕੱਲ੍ਹ ਜਿਵੇਂ ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਮਜ਼ਦੂਰ ਨੇ, ਮਜ਼ਦੂਰਾਂ ਨੂੰ ਨਹੀਂ ਲੇਬਰ ਨਹੀਂ ਮਿਲਦੀ। ਅਤੇ ਖੁਦ ਇੰਡੀਆ ਦੇ ਵਿੱਚ ਨਹੀਂ, ਇਕੱਲੇ ਭਾਰਤ ਦੇ ਵਿੱਚ ਨਹੀਂ, ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਇੱਦਾਂ ਦੇ ਕੰਮ ਹੀ ਸੀਗੇ। ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਇੱਦਾਂ ਦੇ ਕੰਮ ਸੀ, ਦਿਨ ਰਾਤ ਉਹਨਾਂ ਤੋਂ ਕੰਮ ਕਰਵਾਇਆ ਜਾਂਦਾ ਸੀ। ਉਹਨਾਂ ਨੂੰ ਜਿਹੜੀ ਉਹਨਾਂ ਦੀ ਪੇ ਬਣਦੀ ਸੀ, ਉਹ ਬਹੁਤ ਘੱਟ ਦਿੱਤੀ ਜਾਂਦੀ ਸੀ। ਇਸ ਕਰਕੇ ਉਹਨਾਂ ਨੇ ਫਿਰ ਜਿਹੜਾ ਇਹ ਆਪਣਾ ਮਜ਼ਦੂਰ ਦਿਵਸ ਮਨਾਇਆ ਜਾਂਦਾ, ਇਸੇ ਕਾਰਨ ਹੀ ਮਨਾਇਆ ਜਾਂਦਾ। ਉਦੋਂ ਉਹਨਾਂ ਨੇ ਖੂਨ ਖਰਾਬੇ ਹੋ ਕੇ, ਜਿਵੇਂ ਸਾਰਿਆਂ ਨੂੰ ਪਤਾ ਹੀ ਆ, ਜਦੋਂ ਧਰਨੇ ਲੱਗਦੇ ਨੇ ਅਤੇ ਕਿਸਾਨ ਯੂਨੀਅਨ ਏਕਤਾ ਦੇ ਵੀ ਧਰਨੇ ਲੱਗਦੇ ਆ, ਹੋਰ ਵੀ ਕੋਈ ਵੀ ਕਿਸੇ ਤਰ੍ਹਾਂ ਦੇ ਧਰਨੇ ਲੱਗਦੇ ਨੇ, ਉਹਦੀ ਤਾਂ ਹੈ ਨਹੀਂ ਵੀ ਤੁਰੰਤ ਹੀ ਹੱਕ ਮਿਲ ਜਾਂਦੇ ਨੇ। ਬਹੁਤ ਲੰਬੇ ਸਮੇਂ ਬਾਅਦ ਇਹ ਝਗੜਾ ਕਰਕੇ ਜਿਹੜੇ ਆਪਾਂ ਨੂੰ ਹੱਕ ਮਿਲਦੇ ਨੇ, ਤਾਂ ਉਹ ਉਹਨਾਂ ਨੇ ਮਜ਼ਦੂਰਾਂ ਨੇ ਹੱਕ ਲਿਆ ਸੀ। ਇਹ ਉਹਨਾਂ ਦਾ ਦਿਨ ਆ ਜਿਹੜਾ ਅੱਜ, ਉਹ ਹੱਕ ਦਾ ਦਿਨ ਆ ਮਜ਼ਦੂਰ ਦਾ। ਅੱਜ ਦੇ ਦਿਨ ਲੇਬਰ ਵਾਲਿਆਂ ਨੇ ਜਿਹੜਾ 8 ਘੰਟਿਆਂ ਦਾ ਟਾਈਮ ਲਿਆ ਸੀ, ਇਹ ਜਿਹੜਾ ਮਜ਼ਦੂਰ ਦਿਵਸ ਆ, ਉਹਨਾਂ ਸ਼ਹੀਦਾਂ ਲਈ ਇਹ ਮਨਾਇਆ ਜਾਂਦਾ ਗਾ। ਉਹਨਾਂ ਸ਼ਹੀਦਾਂ ਨੂੰ ਮਜ਼ਦੂਰਾਂ ਦਾ ਵੀ ਫਰਜ਼ ਬਣਦਾ ਵੀ ਉਹਨਾਂ ਨੂੰ, ਸ਼ਹੀਦਾਂ ਨੂੰ ਵੀ ਯਾਦ ਕਰਿਆ ਕਰੋ ਵੀ ਸਾਡੇ ਲਈ ਜਿਹੜਾ ਉਹਨਾਂ ਨੇ ਇੰਨੀਆਂ ਲੜਾਈਆਂ ਕੀਤੀਆਂ ਅਤੇ ਉਹਨਾਂ ਨੇ ਆਪਣੀਆਂ ਸ਼ਹੀਦੀਆਂ ਪਾਈਆਂ ਅਤੇ ਆਪਣੇ ਬੱਚੇ ਵੀ ਉਹ ਕੀਤੇ, ਮੰਨ ਲਓ ਵੀ ਸ਼ਹੀਦ ਕਰਵਾਏ ਗਏ, ਉੱਥੇ ਮਰ ਗਏ ਮੰਨ ਲਓ, ਅਤੇ ਉਹਨਾਂ ਦੀ ਡੈਥ ਹੋ ਗਈ। ਕਿਉਂਕਿ ਜਦੋਂ ਲੜਾਈ ਹੁੰਦੀ ਆ, ਕੋਈ ਵੀ ਕਿਸੇ ਤਰ੍ਹਾਂ ਦੀ ਹੋਵੇ, ਉੱਥੇ ਕਿਸੇ ਦੇ ਵੀ ਸੱਟ ਫੇਟ ਵੱਜ ਸਕਦੀ ਆ। ਅਤੇ ਬਹੁਤ ਜ਼ਿਆਦਾ ਇਹ ਜਦੋਂ ਤੁਸੀਂ ਪੜ੍ਹੋਗੇ ਅੱਗੇ, ਤੁਸੀਂ ਇਤਿਹਾਸ ਦੇ ਵਿੱਚ ਜਾਓ ਅਤੇ ਆਪਣਾ ਤੁਸੀਂ ਇਹਦੇ ਵਿੱਚ ਅੱਜ ਦੇ ਦਿਨ 'ਤੇ ਹਰ ਇੱਕ ਚੈਨਲਾਂ ਦੇ ਉੱਪਰ ਇਹ ਜਿਹੜੀ ਖਬਰ ਚੱਲੀ ਜਾਂਦੀ ਆ, ਤੁਸੀਂ ਦੇਖੋ, ਪੜ੍ਹੋ, ਸਾਨੂੰ ਪਤਾ ਲੱਗੇ। ਅਤੇ ਜਿਵੇਂ ਇੱਥੇ ਪਿੰਡਾਂ ਦੇ ਵਿੱਚ ਆ, ਇੰਡੀਆ ਦੇ ਵਿੱਚ ਵੀ ਇੱਦਾਂ ਦੇ ਨੇ, ਜਿਹੜਾ ਜੇ ਆਪਾਂ ਜਿਹੜਾ 8 ਘੰਟੇ ਕੰਮ ਕਰਦਾ ਗਾ, ਜਿਹਦੇ 400 ਰੁਪਇਆ ਦਿਹਾੜੀ ਆ, ਤਾਂ ਉਹ 400 ਰੁਪਇਆ ਦਿਹਾੜੀ ਉਹਨੂੰ ਮਿਲਦੀ ਆ ਅਤੇ ਉਹ ਵੀ ਮਿਲਦੀ ਆ ਟਾਈਮ ਦੇ ਨਾਲ।
ਤੁਰਤ ਤਾਂ ਮਿਲਦੀ ਨਹੀਂ, ਸਾਰਿਆਂ ਨੂੰ ਪਤਾ ਹੀ ਆ। ਅਤੇ ਇਸ ਦੇ ਵਿੱਚ ਮਜ਼ਦੂਰ ਆ ਜਿਹੜਾ ਬਹੁਤ ਹੀ ਨੀਚੇ ਡਿੱਗਿਆ ਹੋਇਆ, ਮਜ਼ਦੂਰ ਦੀ ਕਦਰ ਨਹੀਂ ਹੈਗੀ ਕਿਤੇ ਵੀ। ਅਤੇ ਸਾਰਿਆਂ ਨਾਲੋਂ ਵੱਧ ਯਾਨੀ ਕਿ ਮਜ਼ਦੂਰ ਕੰਮ ਕਰਦਾ, ਕੋਈ ਪੁਲਾਂ 'ਤੇ ਲਾ ਲਓ, ਕੋਈ ਫੈਕਟਰੀਆਂ ਲਾ ਲਓ, ਕੋਈ ਮਕਾਨ ਬਣਾ ਲਓ, ਤਾਂ ਮਜ਼ਦੂਰ ਤੋਂ ਬਿਨਾਂ ਕੋਈ ਵੀ ਕੰਮ ਪੂਰ ਨਹੀਂ ਹੁੰਦਾ, ਸਾਰਿਆਂ ਨੂੰ ਪਤਾ ਹੀ ਆ। ਯਾਨੀ ਕਿ ਮਜ਼ਦੂਰ ਨੂੰ ਅਗਰ ਸਾਰਿਆਂ ਨਾਲੋਂ ਘੱਟ ਲੇਬਰ ਦਿੱਤੀ ਜਾਂਦੀ ਆ, ਜਦੋਂ ਅਗਰ ਕੋਈ ਲੇਬਰ ਦਿੰਦਾ ਵੀ ਆ ਤਾਂ ਉਹ ਲੇਬਰ ਦੇ ਵਿੱਚੋਂ ਵੀ ਘਟਾ ਕੇ ਲੇਬਰ ਦਿੱਤੀ ਜਾਂਦੀ ਆ, ਜਾਂ ਇੱਕ ਦੋ ਦਿਨ ਉਹ ਤੋਂ ਛੁਡਾਏ ਜਾਂਦੇ ਨੇ। ਇਸ ਗੱਲਾਂ ਦੇ ਵਿੱਚ ਤੁਸੀਂ ਧਿਆਨ ਨਾਲ ਜ਼ਰੂਰ ਸਾਰੀ ਵੀਡੀਓ ਨੂੰ ਸੁਣਿਓ ਅਤੇ ਸਾਰੀ ਦੇ ਵਿੱਚ ਤੁਸੀਂ ਗੌਰ ਕਰਿਓ। ਫਿਰ ਨੰਬਰ 2 'ਤੇ ਪਾਲੀ ਸੀਰੀ ਰਲਦੇ ਨੇ, ਦਿਨ ਰਾਤ ਕੰਮ ਕਰਦੇ ਨੇ। ਤੁਸੀਂ ਉਹਨਾਂ ਨੂੰ ਇੱਕ ਵੰਡ ਕੇ ਦੇਖ ਲਓ, ਚਾਹੇ ਕੋਈ ਲੱਖ ਰੁਪਏ 'ਤੇ ਰਲਦਾ ਪਾਲੀ ਸੀਰੀ, ਕੋਈ 1.5 ਲੱਖ 'ਤੇ ਰਲਦਾ, ਉਹਨਾਂ ਦੀ ਦਿਹਾੜੀ ਇੱਕ ਦਿਨ ਦੀ ਕਿੰਨੀ ਪੈਂਦੀ ਆ? ਰਾਤਾਂ ਨੂੰ ਵੀ ਕੰਮ ਕਰਦੇ ਆ 11-11 ਵਜੇ ਤੱਕ, 12-12 ਵਜੇ ਤੱਕ ਪਾਣੀ ਲਾਉਂਦੇ ਆ, ਦਿਨ ਰਾਤ ਖਪਦੇ ਆ। ਉਹਨਾਂ ਨੂੰ ਦਿਹਾੜੀ ਕਿੰਨੀ ਮਿਲਦੀ ਆ? ਘੱਟੋ ਘੱਟ ਲਾ ਲਓ 250, 275 ਰੁਪਈਆ ਦਿਹਾੜੀ ਪੈਂਦੀ ਹੋਊਗੀ, ਚਾਹੇ ਉਹ ਆਪਦਾ ਕੈਲਕੂਲੇਟਰ ਮਾਰ ਕੇ ਦੇਖ ਲੈਣ, ਕਿਸੇ ਦੀ ਤਾਂ 200 ਹੀ ਪੈਂਦੀ ਹੋਊਗੀ। ਇੰਨੀ ਕੁ ਦਿਹਾੜੀ ਪੈਂਦੀ ਆ ਮਜ਼ਦੂਰ ਦੀ। ਕੋਈ ਵੀ ਬੰਦਾ ਗਾ, ਸਰਕਾਰਾਂ ਨੂੰ ਇਹ ਗੱਲ ਕਹਿੰਦੇ ਆ ਵੀ ਜਿਹੜਾ ਵੀ ਕੋਈ ਲੀਡਰ ਆ, ਚਾਹੇ ਕੋਈ ਮਜ਼ਦੂਰ ਨੂੰ ਲੈ ਕੇ ਥੱਲੇ ਕੰਮ ਕਰਦਾ, ਉਹ ਖੁਦ ਬੰਦਾ ਆਪ 200 'ਤੇ 250 'ਤੇ ਨਿਰਭਰ ਕਰਕੇ ਦੇਖੇ ਵੀ ਉਹਦਾ ਕਿਵੇਂ ਗੁਜ਼ਾਰਾ ਚੱਲਦਾ। ਮਜ਼ਦੂਰ ਨੂੰ ਬਹੁਤ ਔਖਾ ਗਾ। ਮਜ਼ਦੂਰ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਧੱਕਾ ਨਾ ਕੀਤਾ ਜਾਵੇ, ਜਿਹੜਾ ਮਜ਼ਦੂਰ ਤੋਂ 8 ਘੰਟੇ ਕੰਮ ਕਰਵਾਇਆ ਜਾਵੇ। ਬਾਹਰਲੀਆਂ ਕੰਟਰੀਆਂ ਦੇ ਵਿੱਚ ਕਿਉਂ ਰੂਲ ਚੱਲੇ ਨੇ? ਇਸੇ ਕਾਰਨ ਚੱਲੇ ਹੋਏ ਨੇ, ਘੰਟਿਆਂ ਦੇ ਹਿਸਾਬ ਨਾਲ ਉੱਥੇ ਡਾਲਰ ਮਿਲਦੇ ਨੇ ਅਤੇ ਵੀ ਜਿੰਨੇ ਘੰਟੇ ਕੰਮ ਕਰੂਗਾ ਮਜ਼ਦੂਰ, ਉਨੇ ਉਹਨੂੰ ਰੁਪਈਏ ਮਿਲਣਗੇ। ਉਨੇ ਉਸ ਹਿਸਾਬ ਦੇ ਨਾਲ ਜੇ 5 ਘੰਟੇ ਕਰੂਗਾ ਤਾਂ 5 ਘੰਟਿਆਂ ਦੇ ਉਹਨੂੰ ਰੁਪਈਏ ਮਿਲਣਗੇ, ਜੇ 8 ਘੰਟੇ ਕਰੂਗਾ ਤਾਂ 8 ਘੰਟਿਆਂ ਦੇ ਉਹਨੂੰ ਰੁਪਈਏ ਮਿਲਣਗੇ। ਜੇ ਓਵਰ ਟਾਈਮ ਕੰਮ ਕਰੂਗਾ ਤਾਂ ਉਹਨੂੰ ਓਵਰ ਦੇ ਉਨੇ ਰੁਪਈਏ ਉਸ ਹਿਸਾਬ ਦੇ ਨਾਲ ਮਿਲਣਗੇ। ਕਿਉਂਕਿ ਉੱਥੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਕਿਉਂ ਆਪਣਾ ਭਾਰਤ ਬਾਹਰ ਨੂੰ ਜਾ ਰਿਹਾ? ਤਾਂ ਇਸੇ ਕਾਰਨਾਂ ਕਰਕੇ ਜਾ ਰਿਹਾ। ਉੱਥੇ ਮਿੰਟ ਮਿੰਟ ਦਾ ਜਿਹੜਾ ਕਦਰ ਪੈ ਰਹੀ ਆ, ਮੁੱਲ ਪੈ ਰਿਹਾ ਮਜ਼ਦੂਰ ਦਾ, ਜਦੋਂ ਉੱਥੇ ਸਾਰੇ ਮਜ਼ਦੂਰੀ ਕਰਦੇ ਨੇ। ਆਪਣਾ ਇੰਡੀਆ ਵਾਲਾ ਹਾਲ ਨਹੀਂ ਹੈਗਾ ਵੀ ਇੱਥੇ ਦਿਨ ਰਾਤ ਖਪਾਈ ਚੱਲੋ, ਲੇਬਰ ਬਾਰੇ ਚੀਕਾਂ ਮਾਰੋ। ਅਤੇ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹਨਾਂ ਮਜ਼ਦੂਰਾਂ ਬਾਰੇ ਤੁਸੀਂ ਕੀ ਹੱਕ ਦੇ ਵਿੱਚ ਗੱਲਾਂ ਕਰਨੀਆਂ ਚਾਹੁੰਦੇ ਹੋ? ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਆਪਣੀ ਆਪਣੀ ਰਾਏ ਜ਼ਰੂਰ ਦਿਓ। ਅਤੇ ਹਰ ਇੱਕ ਦੇ ਵਿਚਾਰ ਜਿਹੜੇ ਅਲੱਗ-ਅਲੱਗ ਹੁੰਦੇ ਆ ਇੱਕ ਮਜ਼ਦੂਰਾਂ ਦੇ ਲਈ। ਤੁਸੀਂ ਅੱਜ ਮਜ਼ਦੂਰ ਡੇ ਸੀਗਾ ਅਤੇ ਸਾਰਿਆਂ ਨੇ ਇਹਨਾਂ ਦੇ ਲਈ ਜ਼ਰੂਰ ਇੱਕ ਪਰਮਾਤਮਾ ਅੱਗੇ ਅਰਦਾਸ ਕਰਨੀ ਆ ਮਜ਼ਦੂਰਾਂ ਦੇ ਲਈ ਵੀ ਜਿਹੜੇ ਮਜ਼ਦੂਰ ਨੇ ਵੀਰ ਭਾਈ ਇਹ ਕੰਮ ਕਰਦੇ ਨੇ, ਤੰਦਰੁਸਤੀ ਰੱਖੇ। ਕਿਉਂਕਿ ਜੇਕਰ ਮਜ਼ਦੂਰ ਦੇ ਕਿਸੇ ਦੇ ਸੱਟ ਵੱਜਦੀ ਆ ਤਾਂ ਮਜ਼ਦੂਰ ਘਰੇ ਬਹਿ ਜਾਂਦਾ, ਇਲਾਜ ਤੋਂ ਬਿਨਾਂ ਤੜਫ ਕੇ ਉਹ ਮਰ ਜਾਂਦਾ ਗਾ, ਕਿਉਂਕਿ ਉਹਨਾਂ ਦੇ ਇਲਾਜ ਨਹੀਂ ਹੁੰਦੇ ਪ੍ਰੋਪਰ, ਉਹਨਾਂ ਕੋਲੋਂ ਪੈਸਾ ਨਹੀਂ ਮਿਲਦਾ। ਇਹ ਗੱਲਾਂ ਤੁਹਾਨੂੰ ਕੋਈ ਵੀ ਨਹੀਂ ਕਹਿੰਦਾ। ਮੈਂ ਚੈਨਲ 'ਤੇ ਵੀਡੀਓ ਪਾਉਣਾ ਗਾ ਅਤੇ ਫੇਸਬੁੱਕ 'ਤੇ ਵੀ ਪਾਊਂ, YouTube 'ਤੇ ਪਾਊਂਗਾ। ਤੁਸੀਂ ਅੱਗੇ ਤੇ ਅੱਗੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰੋ। Thank you.